bidrugarhjail 'ਚ ਜਿੱਥੇ ਬੰਦ ਨੇ, ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੇ ਇੱਕ ਲੈਟਰ ਲਿਖੀ ਹੈ on the behalf of Bhai amritpalsingh। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਡਿਪਟੀ ਕਮਿਸ਼ਨਰ ਜਿਹਦੇ ਕੋਲ ਡੀਐਮ ਦੀਆਂ ਪਾਵਰ ਐਕਸਰਸਾਈਜ਼ ਕਰਕੇ ਜਿਹਨੇ NSA ਲਾਈ ਹੈ, ਕਿਉਂਕਿ NSA act ਦੇ ਵਿੱਚ ਜਿਹੜੀ Temporary Release ਦੀ ਪਾਵਰ ਹੈ ਉਹ ਡੀਐਮ ਅੰਮ੍ਰਿਤਸਰ ਕੋਲ ਹੈ। ਉਹਨਾਂ ਨੇ ਲਿਖਿਆ ਹੈ ਕਿ ਇਹਨਾਂ ਦਾ ਜਿਹੜਾ ਡਿਊ ਪ੍ਰੋਸੀਜਰ ਹੈ, ਕੰਪਲਾਈਂਸ ਕਰਨੀ ਹੈ ਓਥ ਸੈਰਾਮਨੀ ਦੀ, ਉਹ ਤੁਸੀਂ ਰਿਲੀਜ਼ ਕਰੋ। ਉਹ ਜਿਹੜਾ ਰਿਲੀਜ਼ ਲੈਟਰ ਹੈ, ਅਜੇ ਤੱਕ ਸਾਨੂੰ ਡੀਐਮ ਨੇ ਇਹ ਨਹੀਂ ਦੱਸਿਆ ਕਿ ਉਹਦੇ ਕੋਲ ਕੀ ਸਟੇਟਸ ਹੈਗਾ। ਉਹ ਡਿਸਕੁਆਲੀਫਾਈ ਕਰਨ ਦੀ ਪਾਵਰ ਹੈਗੀ ਹੈ, ਪਰ ਜਦੋਂ ਲੋਕਾਂ ਨੇ ਉਹਨਾਂ ਨੂੰ ਜਿਤਾਤਾ ਹੈ ਤਾਂ ਉਹ ਕਹਿੰਦੇ ਨੇ ਕਿ ਮੈਂ ਪਾਰਲੀਮੈਂਟ 'ਚ ਜਾਣਾ ਚਾਹੁੰਦਾ ਹਾਂ, ਤੇ ਫਿਰ ਇਸ ਕਿਸਮ ਦੀਆਂ ਜਿਹੜੀਆਂ ਅਬਸਟੈਕਲਸ ਨੇ, ਇਸ ਕਿਸਮ ਦੀਆਂ ਜਿਹੜੀਆਂ ਰੁਕਾਵਟਾਂ ਹੈ, ਉਹ ਸਟੇਟ ਗਵਰਨਮੈਂਟ ਨੂੰ ਨਹੀਂ ਪੈਦਾ ਕਰਨੀਆਂ ਚਾਹੀਦੀਆਂ। ਅੰਮ੍ਰਿਤਪਾਲ ਹੋਣਾ ਤੇ ਅਜੇ ਇੱਕ ਜਸਟ ਐਪਰੀਹੈਂਸ਼ਨ ਹੈ ਨਾ, ਪ੍ਰੀਵੈਂਟਿਵ ਹੈ ਕਿ ਇਹ ਜੇ ਬਾਹਰ ਆਉਣਗੇ ਤੇ ਦੋ ਫਿਰਕਿਆਂ 'ਚ ਮਾਹੌਲ ਖਰਾਬ ਹੋ ਸਕਦਾ ਹੈ। ਤੇ ਇਹ ਜਿਹੜਾ ਇੰਡੀਅਨ ਸਟੇਟ ਦਾ ਬੜਾ ਪ੍ਰੈਸ਼ਰ ਹੈ, ਮਤਲਬ ਮੈਂ ਪਹਿਲੇ ਵੀ ਕਿਹਾ ਹੈ, ਅੱਜ ਵੀ ਫੰਕਸ਼ਨ 'ਚ ਕਿਹਾ ਹੈਗਾ ਕਿ ਜਿਹੜੀ ਇੰਡੀਅਨ ਸਟੇਟ ਹੈ ਉਹ ਸਿੱਖਾਂ ਨੂੰ ਬਰਾਬਰ ਦਾ ਨਾਗਰਿਕ ਨਹੀਂ ਮੰਨਦੀ। ਜਿਹੜੀ ਸੀ ਅਜਨਾਲੇ ਵਿੱਚ ਕਿਡਨੈਪਿੰਗ ਦੀ ਸੀ, ਉਸ ਤੋਂ ਬਾਅਦ ਦੋ FIRs lodge ਹੋਈਆਂ ਨੇ, ਇੱਕ ਹੋਈ ਹੈ ਬੁੱਧ ਸਿੰਘ ਵਾਲੇ ਦੇ ਵਿੱਚ ਥਾਣੇ ਦੇ ਵਿੱਚ, ਇੱਕ ਬੀ ਬਲਾਕ ਡਿਵੀਜ਼ਨ ਅੰਮ੍ਰਿਤਸਰ 'ਚ ਹੋਈ ਹੈ। ਚੌਥੀ FIR 39 number Ajnala violence ਵਾਲੀ ਉੱਥੇ ਹੋਈ ਹੈ। ਜਿਸ ਬੰਦੇ ਦੇ ਖਿਲਾਫ 4 FIR ਨੇ, ਜਿਹਦੇ ਵਿੱਚ ਸਡੀਸ਼ਨ ਵੀ ਸ਼ਾਮਲ ਹੈ, ਜਿਹਦੇ ਵਿੱਚ 307 ਵੀ ਸ਼ਾਮਲ ਹੈ, ਤੁਸੀਂ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ? 3-3 ਮਹੀਨੇ ਬਾਅਦ ਜਿਹੜਾ ਐਡਵਾਈਜ਼ਰੀ ਬੋਰਡ ਹੈ ਉਹ ਇਹਨੂੰ ਰਿਵਿਊ ਕਰਦਾ ਹੈ ਤੇ ਫਰੈਸ਼ ਗਰਾਊਂਡਸ ਆਫ ਡਿਟੈਂਸ਼ਨਸ ਤੇ ਹੀ ਇਹ ਐਕਸਟੈਂਸ਼ਨ ਹੁੰਦੀ ਹੈ। ਜਦੋਂ 1 ਸਾਲ ਪੂਰਾ ਹੋ ਗਿਆ ਹੈ, 2024 ਦੇ ਵਿੱਚ ਮਾਰਚ ਵਿੱਚ, ਇਹਨਾਂ ਨੇ 13 ਮਾਰਚ 2024 ਨੂੰ 1 ਸਾਲ ਲਈ ਹੋਰ ਐਕਸਟੈਂਡ ਕਰ ਦਿੱਤੀ। ਹੁਣ 18 ਜੂਨ ਨੂੰ ਉਹ ਜਿਹੜੀ ਸੀ ਖਤਮ ਹੋਣਾ ਸੀ, ਫਸਟ ਜਿਹੜਾ ਇਹਦਾ ਹੈਗਾ 3 ਮਹੀਨੇ ਦਾ ਲੌਕਿੰਗ ਪੀਰੀਅਡ ਹੈ, ਇਹਨਾਂ ਨੇ ਉਹਨੂੰ ਫਿਰ 3 ਮਹੀਨੇ ਲਈ ਅੱਗੇ ਐਕਸਟੈਂਡ ਕਰ ਦਿੱਤਾ ਹੈ ਫਰੈਸ਼ ਡਿਟੈਂਸ਼ਨ ਗਰਾਊਂਡਸ ਤੇ। ਸੋ ਸਾਨੂੰ ਇਹ ਹੈ ਕਿ ਜਦੋਂ ਇਹਨਾਂ ਬੰਦਿਆਂ ਦੇ ਖਿਲਾਫ ਨੰਬਰ ਆਫ FIRs ਨੇ, ਤੁਸੀਂ ordinary course of law try ਕਰੋ। ਅਜਨਾਲਾ ਵਾਇਲੈਂਸ ਹੈ, ਭਾਈ amritpalsingh ਦੇ ਖਿਲਾਫ 13 FIRs ਨੇ ਟੋਟਲ ਇੱਥੇ, ਤੇ ਤੁਸੀਂ ਉਹਨੂੰ ਲੀਗਲ ਰਾਈਟ ਉਹਦਾ ਕਿਉਂ ਨਹੀਂ ਉਹਨੂੰ ਐਕਸਰਸਾਈਜ਼ ਕਰ ਰਹੇ, ਜਦੋਂ ਸੁਪਰੀਮ ਕੋਰਟ ਕਹਿ ਰਹੀ ਹੈ, ਆਰਟੀਕਲ 21 ਕਹਿ ਰਿਹਾ ਹੈ ਕਿ ਸਪੀਡੀ ਟ੍ਰਾਇਲ ਹੋਣਾ ਚਾਹੀਦਾ ਹੈ।
ਐਮਪੀ ਦੀਆਂ ਚੋਣਾਂ ਖਤਮ ਹੋਣ ਤੋਂ ਬਾਅਦ ਕੱਲ੍ਹ ਸਹੁੰ ਚੁੱਕ ਸਮਾਗਮ ਵੀ ਖਤਮ ਹੋ ਚੁੱਕਿਆ ਹੈ, ਪਰ ਹੁਣ ਵੀ ਲੋਕਾਂ ਦਾ ਇੱਕੋ ਸਵਾਲ ਹੈ ਕਿ ਭਾਈ ਅੰਮ੍ਰਿਤਪਾਲ ਕਦੋਂ ਬਾਹਰ ਆਉਣਗੇ, ਕਿੰਨਾ ਟਾਈਮ ਉਹ ਜੇਲ੍ਹ ਦੇ ਵਿੱਚ ਬੰਦ ਰਹਿਣਗੇ, ਕੀ ਕਾਰਨ ਰਹੇ ਨੇ ਕਿ ਕੱਲ੍ਹ ਸਪੀਕਰ ਦੇ 3 ਵਾਰ ਨਾ ਬੋਲਣ ਤੋਂ ਬਾਅਦ ਵੀ ਹਾਲੇ ਤੱਕ ਭਾਈ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਨਹੀਂ ਆਏ। ਤਾਂ ਉਹਨਾਂ ਦੇ ਐਡਵੋਕੇਟ ਸਾਹਿਬ ਸਾਡੇ ਨਾਲ ਮੌਜੂਦ ਆ, ਤਾਂ ਕਾਨੂੰਨ ਦੇ ਜ਼ਰੀਏ ਜਾਣਾਂਗੇ ਕਿ ਕੀ ਕੁਝ ਪ੍ਰੋਸੈਸ ਆ ਤੇ ਕੀ ਅੱਗੇ ਦੀ ਕਾਰਵਾਈ ਜਿਹੜੀ ਕਰ ਰਿਹਾ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਰ, ਕੀ ਹੁਣ ਪ੍ਰੋਸੈਸ ਚੱਲ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਨ ਰਹੇ ਨੇ ਕਿ ਜੋ ਹਾਲੇ ਤੱਕ ਵੀ ਭਾਈ ਅੰਮ੍ਰਿਤਪਾਲ ਬਾਹਰ ਨਹੀਂ ਆਏ?
ਦੇਖੋ, 4 ਜੂਨ 2024 ਦੇ ਵਿੱਚ ਰਿਜ਼ਲਟ ਡਿਕਲੇਅਰ ਹੋਏ ਨੇ ਆਲ ਇੰਡੀਆ ਦੇ, ਜਿਹਦੇ ਵਿੱਚ ਤਰਨ ਤਾਰਨ ਖਡੂਰ ਸਾਹਿਬ ਕਨਸਟੀਚੁਐਂਸੀ ਤੋਂ ਭਾਈ amritpalsingh ਜਿਹੜੇ ਨੇ ਬੜੀ ਥੰਪਿੰਗ ਮੈਜੋਰਿਟੀ ਨਾਲ ਸਭ ਤੋਂ ਜਿਹੜੀ ਟੌਪ ਲੀਡ ਹੈ ਪੰਜਾਬ 'ਚ ਉਹਨਾਂ ਦੀ ਰਹੀ ਹੈ।
ਹੁਣ ਜਦੋਂ ਕੋਈ ਬੰਦਾ ਜਿੱਤ ਜਾਂਦਾ, ਉਹਦਾ ਨੈਕਸਟ ਪ੍ਰੋਸੀਜਰ ਹੁੰਦਾ ਹੈ ਕਿ ਜਦੋਂ ਫਸਟ ਪਾਰਲੀਮੈਂਟ ਦਾ ਹਾਊਸ ਸ਼ੁਰੂ ਹੁੰਦਾ ਹੈ, ਉਹਦੇ ਵਿੱਚ ਇੱਕ ਓਥ ਸੈਰਾਮਨੀ ਦੀ ਪ੍ਰੋਵੀਜ਼ਨ ਹੈ। ਉਹਦੀ ਓਥ ਵਿਦਇਨ 60 ਡੇਜ਼ ਉਹ ਓਥ ਲੈਣੀ ਜ਼ਰੂਰੀ ਹੁੰਦੀ ਹੈ। ਸੋ ਐਜ਼ ਸੂਨ ਐਜ਼ ਜਦੋਂ ਇਹ ਮੈਂਬਰ ਇਲੈਕਟ ਹੋਏ ਨੇ, bidrugarhjail 'ਚ ਜਿੱਥੇ ਬੰਦ ਨੇ, bidrugarhjail ਦੇ ਸੁਪਰਡੈਂਟ ਨੇ ਇੱਕ ਲੈਟਰ ਲਿਖੀ ਹੈ on the behalf of Bhai amritpalsingh। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਡਿਪਟੀ ਕਮਿਸ਼ਨਰ ਜਿਹਦੇ ਕੋਲ ਡੀਐਮ ਦੀਆਂ ਪਾਵਰ ਐਕਸਰਸਾਈਜ਼ ਕਰਕੇ ਜਿਹਨੇ NSA ਲਾਈ ਹੈ, ਕਿਉਂਕਿ NSA act ਦੇ ਵਿੱਚ ਜਿਹੜੀ Temporary Release ਦੀ ਪਾਵਰ ਹੈ ਉਹ ਡੀਐਮ ਅੰਮ੍ਰਿਤਸਰ ਕੋਲ ਹੈ। ਉਹਨਾਂ ਨੇ ਲਿਖਿਆ ਹੈ ਕਿ ਇਹਨਾਂ ਦਾ ਜਿਹੜਾ ਡਿਊ ਪ੍ਰੋਸੀਜਰ ਹੈ, ਕੰਪਲਾਈਂਸ ਕਰਨੀ ਹੈ ਓਥ ਸੈਰਾਮਨੀ ਦੀ, ਉਹ ਤੁਸੀਂ ਰਿਲੀਜ਼ ਕਰੋ। ਉਹ ਜਿਹੜਾ ਰਿਲੀਜ਼ ਲੈਟਰ ਹੈ, ਅਜੇ ਤੱਕ ਸਾਨੂੰ ਡੀਐਮ ਨੇ ਇਹ ਨਹੀਂ ਦੱਸਿਆ ਕਿ ਉਹਦੇ ਕੋਲ ਕੀ ਸਟੇਟਸ ਹੈਗਾ, ਉਹ ਕਿਹੜੀ ਤਰੀਕ ਨੂੰ ਰਿਲੀਜ਼ ਕਰਨ ਜਾ ਰਿਹਾ ਹੈ। ਨਾ ਹੀ ਇਸ ਪਾਰਲੀਮੈਂਟ ਦੇ ਪਾਰਟ ਦੀ ਕਮਿਊਨੀਕੇਸ਼ਨ ਹੈਗਾ, ਨਾ ਹੀ ਪਾਰਲੀਮੈਂਟ ਦੇ ਵਿੱਚ ਜਿਹੜਾ ਹੁਣ ਟੈਂਪਰੇਰੀ ਜਿਹੜੇ ਵੀ ਸਪੀਕਰ ਨੇ, ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਓਥ ਕਿਉਂ ਨਹੀਂ ਚੁਕਾਈ ਜਾ ਰਹੀ। ਤੁਸੀਂ ਦੇਖੋ ਕਿ ਟਾਕ ਆਫ the town ਹੈ, all news channels, all newspapers rose daily cover ਕਰ ਰਹੇ ਨੇ। ਲੋਕਾਂ ਦੀ ਕਿਉਰਿਓਸਿਟੀ ਹੈਗੀ ਹੈ ਕਿ amritpalsingh ਸਹੁੰ ਕਦ ਚੱਕੇਗਾ। ਸੋ ਉਹ ਜਿਹੜੀ ਕਨਫਿਊਜ਼ਨ ਹੈ ਉਹ ਡੀਐਮ ਅੰਮ੍ਰਿਤਸਰ ਕਲੀਅਰ ਨਹੀਂ ਕਰ ਰਿਹਾ ਹੈਗਾ, ਨਾ ਹੀ ਜਿਹੜਾ ਹਾਊਸ ਹੈ ਲੋਕ ਸਭਾ ਦਾ ਜਿਹੜਾ ਸਪੀਕਰ ਹੈ ਉਹਨੇ ਵੀ ਕਲੀਅਰ ਨਹੀਂ ਕੀਤਾ ਹੈਗਾ।
ਸਰ, ਹੁਣ ਇਸ ਤੋਂ ਪਹਿਲਾਂ ਜਿਸ ਤਰ੍ਹਾਂ 60 ਦਿਨਾਂ ਦੀ ਓਥ ਹੁੰਦੀ ਹੈ ਕਿ 60 ਦਿਨਾਂ ਦੇ ਵਿੱਚ ਜੇਕਰ ਉਸ ਚੀਜ਼ ਦੇ ਉੱਤੇ ਨਾ ਕਾਰਵਾਈ ਕੀਤੀ ਗਈ ਜਾਂ ਫਿਰ ਭਾਈ ਅੰਮ੍ਰਿਤਪਾਲ 60 ਦਿਨਾਂ ਦੇ ਵਿੱਚ ਬਾਹਰ ਨਾ ਆਏ, ਕੀ ਉਹ ਸੀਟ ਵੀ ਵਿਕੇਟਡ ਹੋ ਜਾਏਗੀ?
ਹਾਂ, ਟੈਕਨੀਕਲ ਤੇ ਜਦੋਂ ਤੁਸੀਂ ਓਥ ਨਹੀਂ ਲੈਂਦੇ, ਚਾਹੇ ਤੁਸੀਂ ਰੈਗੂਲਰ ਜਿਹੜੇ ਉਹਦੀ ਪਾਰਲੀਮੈਂਟ ਸੈਸ਼ਨਸ ਦੇ ਵਿੱਚ ਪਾਰਟੀਸਪੇਟ ਨਹੀਂ ਕਰਦੇ, ਫਿਰ ਕੀ ਹੁੰਦਾ ਕਿ ਇੱਕ ਕਮੇਟੀ ਬਣਾ ਦਿੰਦਾ ਸਪੀਕਰ, ਉਹ ਡਿਸਕੁਆਲੀਫਾਈ ਕਰਨ ਦੀ ਪਾਵਰ ਹੈਗੀ ਹੈ। ਪਰ ਜਦੋਂ ਲੋਕਾਂ ਨੇ ਉਹਨਾਂ ਨੂੰ ਜਿਤਾਤਾ ਹੈ ਤਾਂ ਉਹ ਕਹਿੰਦੇ ਨੇ ਕਿ ਮੈਂ ਪਾਰਲੀਮੈਂਟ 'ਚ ਜਾਣਾ ਚਾਹੁੰਦਾ ਹੈ, ਤੇ ਫਿਰ ਇਸ ਕਿਸਮ ਦੀਆਂ ਜਿਹੜੀਆਂ ਅਬਸਟੈਕਲਸ ਨੇ, ਇਸ ਕਿਸਮ ਦੀਆਂ ਜਿਹੜੀਆਂ ਰੁਕਾਵਟਾਂ ਹੈ, ਉਹ ਸਟੇਟ ਗੌਰਮੈਂਟ ਨੂੰ ਨਹੀਂ ਪੈਦਾ ਕਰਨੀਆਂ ਚਾਹੀਦੀਆਂ। ਫਿਰ ਸੈਕਿੰਡ ਵਨ ਹੈ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਿਆ ਹੈ ਕਿ ਇੱਕ ਜਿਹੜੀ ਉਹ ਫਿਲਮ ਐਕਟਰ ਹੈ, ਬੀਜੇਪੀ ਦੀ ਟਿਕਟ ਤੋਂ ਜਿਹੜੀ ਐਮਪੀ ਬਣੀ ਹੈ, ਕੰਗਨਾ ਰਣੌਤ, ਉਹਨੇ ਸਿੱਖਾਂ ਦੇ ਖਿਲਾਫ, ਪੰਜਾਬ ਦੇ ਖਿਲਾਫ ਸਟੇਟਮੈਂਟ ਦਿੱਤੀ ਹੈ। ਉਹਦੀ ਸਟੇਟਮੈਂਟ ਤੋਂ ਬਾਅਦ ਤੁਸੀਂ ਦੇਖਿਆ ਹੈ ਕਿ ਹਰਿਆਣੇ ਦੇ ਵਿੱਚ ਸਿੱਖਾਂ ਤੇ ਹਮਲਾ ਹੋਇਆ ਹੈ, ਹਿਮਾਚਲ 'ਚ ਹੋਇਆ, ਬਿਹਾਰ ਦੇ ਵਿੱਚ ਹੋਇਆ, ਇੱਕ ਕਮਿਊਨਲ ਵਾਇਲੈਂਸ ਹੋਈ ਹੈ। ਟਿਲ ਡੇਟ ਕਿਉਂਕਿ ਦਿੱਲੀ ਦਾ ਇੰਨਾ ਪ੍ਰਭਾਵ ਹੈ, ਉਹਦੇ ਤੇ ਕਿਸੇ ਵੀ ਸਟੇਟ ਨੇ ਕੋਈ FIR lodge ਨਹੀਂ ਕੀਤੀ। ਅੰਮ੍ਰਿਤਪਾਲ ਹੋਣਾ ਤੇ ਅਜੇ ਇੱਕ ਜਸਟ ਐਪਰੀਹੈਂਸ਼ਨ ਹੈ ਨਾ, ਪ੍ਰੀਵੈਂਟਿਵ ਹੈ ਕਿ ਇਹ ਜੇ ਬਾਹਰ ਆਉਣਗੇ ਤੇ ਦੋ ਫਿਰਕਿਆਂ 'ਚ ਮਾਹੌਲ ਖਰਾਬ ਹੋ ਸਕਦਾ ਹੈ। ਤੇ ਇਹ ਜਿਹੜਾ ਇੰਡੀਅਨ ਸਟੇਟ ਦਾ ਬੜਾ ਪ੍ਰੈਸ਼ਰ ਹੈ, ਮਤਲਬ ਮੈਂ ਪਹਿਲੇ ਵੀ ਕਿਹਾ ਹੈ, ਅੱਜ ਵੀ ਫੰਕਸ਼ਨ 'ਚ ਕਿਹਾ ਹੈਗਾ ਕਿ ਜਿਹੜੀ ਇੰਡੀਅਨ ਸਟੇਟ ਹੈ ਉਹ ਸਿੱਖਾਂ ਨੂੰ ਬਰਾਬਰ ਦਾ ਨਾਗਰਿਕ ਨਹੀਂ ਮੰਨ ਰਹੀ। ਮਤਲਬ ਐਵੇਂ ਫੀਲ ਹੋ ਰਿਹਾ ਕਿ ਸਿੱਖਾਂ ਨੂੰ ਇਹ ਦੂਜੇ ਦਰਜੇ ਦਾ ਨਾਗਰਿਕ ਮੰਨਦੀ ਹੈ। ਜਿਹੜਾ ਇਹਨਾਂ ਦਾ ਟਰੀਟਮੈਂਟ ਹੈਗਾ, ਕਿਸੇ ਵੀ ਸੁਪਰੀਮ ਕੋਰਟ ਨੇ, ਕਿਸੇ ਹਾਈ ਕੋਰਟ ਨੇ ਸੋ ਮੋਟੋ ਨਹੀਂ ਲਿਆ ਕਿ ਕਿਉਂ ਹੋ ਰਿਹਾ ਹੈ।
ਹੁਣ ਵੇਖੋ, ਪ੍ਰੈਜ਼ੀਡੈਂਟ ਬੈਠਿਆ ਹੋਇਆ, PM ਬੈਠਿਆ ਹੋਇਆ ਹਾਊਸ, ਇਹਨਾਂ ਨੂੰ ਇਹਦਾ ਸੋ ਮੋਟੋ ਲੈਣਾ ਚਾਹੀਦਾ ਹੈ ਤੇ ਇਹ ਇਮੀਡੀਏਟ ਬੈਰੀਅਰ ਦੂਰ ਕਰਨਾ ਚਾਹੀਦਾ। ਫਿਰ ਅਗਲੀ ਗੱਲ ਕਿ ਜਦੋਂ ਸੁਪਰੀਮ ਕੋਰਟ ਦੀ ਲੈਂਡਮਾਰਕ ਜਜਮੈਂਟ ਆ ਗਈ ਹੈ, ਆਲ ਹਾਈ ਕੋਰਟਸ ਨੇ, ਸੁਪਰੀਮ ਕੋਰਟ ਨੇ ਉਹਦੀ ਐਗਜ਼ੀਕਿਊਸ਼ਨ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਕੋਈ ਅਸੈਂਬਲੀ ਦੇ ਮੈਂਬਰ ਨੇ, ਕੋਈ ਪਾਰਲੀਮੈਂਟ ਦੇ ਮੈਂਬਰ ਹੈਗੇ ਨੇ, ਅਗਰ ਉਹਨਾਂ ਦੇ ਖਿਲਾਫ ਕੋਈ ਕੇਸ ਦਰਜ ਹੁੰਦਾ ਤਾਂ ਉਹਦਾ ਸਪੀਡੀ ਟਰਾਇਲ ਹੋਣਾ ਚਾਹੀਦਾ ਹੈ। ਤੇ ਜਿਹੜੀ ਸੁਪਰੀਮ ਕੋਰਟ ਦੀਆਂ ਲੈਂਡਮਾਰਕ ਜਜਮੈਂਟਸ ਨੇ, ਉਹ ਵੀ ਕਹਿੰਦੇ ਨੇ ਕਿ NSA ਨਹੀਂ ਹੋਣੀ ਚਾਹੀਦੀ, it should be in rarest to rarest cases। ਜਿਹੜਾ ਆਰਡੀਨਰੀ ਕੋਰਸ ਆਫ ਲਾਅ ਹੈ, ਉਹ ਫੋਲੋ ਹੋਣਾ ਚਾਹੀਦਾ ਹੈ। ਜਦੋਂ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਦੇ ਖਿਲਾਫ 18 ਮਾਰਚ ਤੋਂ ਪਹਿਲੇ ਚਾਰ FIRs lodge ਸੀ। ਇੱਕ FIR ਜਿਹੜੀ ਸੀ ਅਜਨਾਲੇ ਵਿੱਚ ਕਿਡਨੈਪਿੰਗ ਦੀ ਸੀ। ਉਸ ਤੋਂ ਬਾਅਦ ਦੋ FIRs lodge ਹੋਈਆਂ ਨੇ, ਇੱਕ ਹੋਈ ਹੈ ਬੁੱਧ ਸਿੰਘ ਵਾਲੇ ਦੇ ਵਿੱਚ ਥਾਣੇ ਦੇ ਵਿੱਚ, ਇੱਕ B block division Amritsar 'ਚ ਹੋਈ ਹੈ। ਚੌਥੀ FIR 39 number Ajnala violence ਵਾਲੀ ਉੱਥੇ ਹੁੰਦੀ ਹੈ। ਜਿਸ ਬੰਦੇ ਦੇ ਖਿਲਾਫ ਚਾਰ FIR ਨੇ, ਜਿਹਦੇ ਵਿੱਚ ਸਡੀਸ਼ਨ ਵੀ ਸ਼ਾਮਲ ਹੈ, ਜਿਹਦੇ ਵਿੱਚ 307 ਵੀ ਸ਼ਾਮਲ ਹੈ, ਤੁਸੀਂ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਹੈ? Ordinary course of law exercise ਕਿਉਂ ਨਹੀਂ ਕਰ ਰਹੇ? ਤੇ ਇਹ ਹੁਣ ਜਿਹੜੇ ਜਦੋਂ ਸੁਪਰੀਮ ਕੋਰਟ ਦੀਆਂ ਜਜਮੈਂਟਸ ਨੇ ਕਿ ਤੁਹਾਨੂੰ ਅਰੈਸਟ ਪਾਉਣੀ ਚਾਹੀਦੀ ਹੈ, ਟ੍ਰਾਇਲ ਸਪੀਡੀ ਕਰਨਾ ਚਾਹੀਦਾ ਹੈ, ਉਹ ਅਸੀਂ ਮਹਿਸੂਸ ਕਰਦੇ ਹਾਂ ਕਿ ਇਮੀਡੀਏਟਲੀ ਹੋਣਾ ਚਾਹੀਦਾ ਹੈ ਸਾਰਾ ਕੁਝ।
ਸਰ, ਉਸ ਦੇ ਨਾਲ ਹੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਟੇਟ ਗਵਰਨਮੈਂਟ ਦੇ ਹੱਥ ਵਿੱਚ ਹੈ ਸਭ ਕੁਝ, ਪਰ ਸਟੇਟ ਗਵਰਨਮੈਂਟ ਇੰਨਾ ਹੌਲੀ ਕਿਉਂ ਚੱਲ ਰਹੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ? ਇੰਨਾ ਸਲੋ ਪ੍ਰੋਸੈਸ ਕਿਉਂ ਚੱਲ ਰਿਹਾ? ਕਿਉਂਕਿ ਲਗਭਗ 10 ਤੋਂ 15 ਦਿਨ ਪਹਿਲਾਂ ਦੀ ਇੱਕ ਜੇਲ੍ਹ ਸੁਪਰਡੈਂਟ ਦੇ ਵੱਲੋਂ ਲੈਟਰ ਵੀ ਜਾ ਚੁੱਕਿਆ, ਪਰ ਹਾਲੇ ਤੱਕ ਕੋਈ ਕਾਰਵਾਈ ਕਿਉਂ ਨਹੀਂ ਸਾਹਮਣੇ ਆ ਰਹੀ?
ਇਹ ਤਾਂ ਹੁਣ ਦੇਖੋ, ਸਪੀਕਰ ਦੱਸ ਸਕਦਾ ਹੈ ਤੇ DM Amritsar ਦੱਸ ਸਕਦਾ, ਅਸੀਂ ਤਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਜਿਹੜਾ ਹੁਣ ਅਧਿਕਾਰ ਖੇਤਰ ਉਹਨਾਂ ਦਾ ਹੈਗਾ। ਤੇ ਇਸ ਕੇਸ ਦੇ ਵਿੱਚ ਨਾ ਤੇ ਕਿਸੇ ਪੰਜਾਬ ਤੋਂ ਮੈਂਬਰ ਪਾਰਲੀਮੈਂਟ ਨੇ ਇਹ ਗੱਲ ਰੇਜ਼ ਕੀਤੀ ਹੈ, ਨਾ ਹੀ ਕੋਈ ਜਿਹੜੇ 541 ਅਦਰ ਮੈਂਬਰਸ ਨੇ ਉਹਨਾਂ ਚੋਂ ਕਿਸੇ ਨੇ ਇਹ ਗੱਲ ਕਹੀ ਹੈ ਕਿ ਇਹ ਸਾਡਾ ਕਲੀਗ ਹੈਗਾ ਹੈ, ਇਹਦੇ ਨਾਲ ਇਹ ਧੱਕਾ ਕਿਉਂ ਕੀਤਾ ਜਾ ਰਿਹਾ ਹੈ।
ਸਰ, ਇੱਕ ਪਾਸੇ ਇਹ ਚੀਜ਼ ਵੀ ਸਾਹਮਣੇ ਆਉਂਦੀ ਹੈ ਤੇ ਦੂਜੇ ਪਾਸੇ ਬੁੱਧੀਜੀਵੀਆਂ ਦੇ ਵੱਲੋਂ ਵੀ ਕਿਹਾ ਜਾਂਦਾ ਕਿ ਹਾਲੇ ਤੱਕ NSA ਨੂੰ ਚੈਲੰਜ ਨਹੀਂ ਕੀਤਾ ਗਿਆ। ਐਡਵੋਕੇਟਸ ਦੇ ਵੱਲੋਂ ਇਹ ਗਲਤੀ ਕਿਉਂ ਰਹੀ ਜਾਂ ਹਾਲੇ ਤੱਕ ਕਿਉਂ ਨਹੀਂ ਭਾਈ ਅੰਮ੍ਰਿਤਪਾਲ ਦੇ ਵੱਲੋਂ NSA ਨੂੰ ਚੈਲੰਜ ਕੀਤਾ ਗਿਆ?
ਦੇਖੋ, ਇਹ ਇਕੱਲਾ ਅੰਮ੍ਰਿਤਪਾਲ ਹੀ ਇਕੱਲਾ ਨਹੀਂ ਹੈਗਾ, ਮਤਲਬ ਪ੍ਰਕਾਸ਼ ਸਿੰਘ ਬਾਦਲ ਜਿਹੜੇ ਐਕਸ ਚੀਫ ਮਿਨਿਸਟਰ ਨੇ ਔਰ number of other Akali leader ਸੀ। ਇਹ ਸਿੱਖਾਂ ਦੇ ਵਿੱਚ ਕੁਝ ਲੋਕ ਐਸੇ ਨੇ ਜਿਹੜੇ ਕੇਸਸ ਨੂੰ ਨਹੀਂ ਚੈਲੰਜ ਕਰਦੇ ਹੈਗੇ। ਸੋ ਅੰਮ੍ਰਿਤਪਾਲ ਦਾ ਇਹ ਹੈਗਾ ਕਿ ਮੈਂ ਇਹਨੂੰ ਚੈਲੰਜ ਨਹੀਂ ਕਰਨਾ ਹੈ, ਸਟੇਟ ਦੀ ਮਰਜ਼ੀ ਹੈ, ਜਿੰਨਾ ਚਿਰ ਤੱਕ ਇਹਨੇ ਰੱਖਣਾ ਰੱਖ ਲੇ, ਜਦੋਂ ਛੱਡਣਾ ਛੱਡ ਦੇ।
ਤਾਂ ਹੁਣ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪ੍ਰੋਸੈਸ ਰਹੇਗਾ? ਕਿਉਂਕਿ ਸਮਾਂ ਬਹੁਤ ਘੱਟ ਹੈ, ਪਹਿਲਾਂ ਵਾਲਾ ਸਮਾਂ ਲੰਘ ਚੁੱਕਿਆ ਹੈ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪ੍ਰਕਿਰਿਆ ਰਹੇਗੀ?
ਦੇਖੋ, ਟੈਕਨੀਕਲ ਤੇ ਜਿਹੜਾ NSA law ਹੈਗਾ, ਉਹਦੇ 'ਚ ਪ੍ਰੋਵੀਜ਼ਨ ਹੈ ਕਿ ਤੁਸੀਂ 1 ਸਾਲ 12 ਮਹੀਨੇ ਬੰਦੇ ਨੂੰ ਰੱਖਣਾ ਹੁੰਦਾ ਹੈ ਔਰ ਇੱਕ ਸਾਲ ਦੇ ਵਿੱਚ ਤੋਂ 3-3 ਮਹੀਨੇ ਬਾਅਦ ਜਿਹੜਾ ਐਡਵਾਈਜ਼ਰੀ ਬੋਰਡ ਹੈ ਉਹ ਇਹਨੂੰ ਰਿਵਿਊ ਕਰਦਾ ਹੈ ਤੇ ਫਰੈਸ਼ ਗਰਾਊਂਡਸ ਆਫ ਡਿਟੈਂਸ਼ਨਸ ਤੇ ਹੀ ਇਹ ਐਕਸਟੈਂਸ਼ਨ ਹੁੰਦੀ ਹੈ।
ਜਦੋਂ 1 ਸਾਲ ਪੂਰਾ ਹੋ ਗਿਆ ਹੈ 2024 ਦੇ ਵਿੱਚ ਮਾਰਚ ਵਿੱਚ, ਇਹਨਾਂ ਨੇ 13 ਮਾਰਚ 2024 ਨੂੰ 1 ਸਾਲ ਲਈ ਹੋਰ ਐਕਸਟੈਂਡ ਕਰ ਦਿੱਤੀ। ਹੁਣ 18 ਜੂਨ ਨੂੰ ਉਹ ਜਿਹੜੀ ਸੀ ਖਤਮ ਹੋਣਾ ਸੀ, ਫਸਟ ਜਿਹੜਾ ਇਹਦਾ ਹੈਗਾ 3 ਮਹੀਨੇ ਦਾ ਲੌਕਿੰਗ ਪੀਰੀਅਡ ਹੈ, ਇਹਨਾਂ ਨੇ ਉਹਨੂੰ ਫਿਰ 3 ਮਹੀਨੇ ਲਈ ਅੱਗੇ ਐਕਸਟੈਂਡ ਕਰ ਦਿੱਤਾ ਹੈ ਫਰੈਸ਼ ਡਿਟੈਂਸ਼ਨ ਗਰਾਊਂਡਸ ਤੇ। ਸੋ ਸਾਨੂੰ ਇਹ ਹੈ ਕਿ ਜਦੋਂ ਇਹਨਾਂ ਬੰਦਿਆਂ ਦੇ ਖਿਲਾਫ ਨੰਬਰ ਆਫ FIRs ਨੇ, ਤੁਸੀਂ ordinary course of law try ਕਰੋ। ਅਜਨਾਲਾ ਵਾਇਲੈਂਸ ਹੈ, ਭਾਈ amritpalsingh ਦੇ ਖਿਲਾਫ 13 FIRs ਨੇ ਟੋਟਲ ਇੱਥੇ, ਤੇ ਤੁਸੀਂ ਉਹਨੂੰ ਲੀਗਲ ਰਾਈਟ ਉਹਦਾ ਕਿਉਂ ਨਹੀਂ ਉਹਨੂੰ ਐਕਸਰਸਾਈਜ਼ ਕਰ ਰਹੇ, ਜਦੋਂ ਸੁਪਰੀਮ ਕੋਰਟ ਕਹਿ ਰਹੀ ਹੈ, ਆਰਟੀਕਲ 21 ਕਹਿ ਰਿਹਾ ਹੈ ਕਿ ਸਪੀਡੀ ਟਰਾਇਲ ਹੋਣਾ ਚਾਹੀਦਾ ਹੈ, ਤੇ ਪੰਜਾਬ ਗੌਰਮੈਂਟ ਕਿਉਂ ਐਡਾਮੈਂਟ ਹੈ ਉਹਨੂੰ ਜੇਲ੍ਹ 'ਚ ਰੱਖਣ 'ਚ? ਫਿਰ ਜਿਹੜੀ ਸਾਡੀ ਸੁਪਰੀਮ ਕੋਰਟ ਹੈ, ਹਾਈ ਕੋਰਟ ਹੈ ਤੇ ਜਿਹੜੀ ਪਾਰਲੀਮੈਂਟ ਹੈ, ਉਹ ਵੀ ਕੋਈ ਇੰਟਰਵੀਨ ਨਹੀਂ ਕਰ ਰਿਹਾ ਇਸ ਚੀਜ਼ 'ਤੇ।
ਪਰ ਉਸ ਦੇ ਨਾਲ ਹੀ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਦੀ ਖੁਦ ਦੀ ਟੀਮ ਵੀ ਬਹੁਤ ਜ਼ਿਆਦਾ ਹੌਲੀ ਚੱਲ ਰਹੀ ਹੈ, ਢਿੱਲੀ ਚੱਲ ਰਹੀ ਹੈ, ਇਹਨਾਂ ਚੀਜ਼ਾਂ ਨੂੰ ਲੈ ਕੇ ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਦੀ ਹੈ।
ਨਹੀਂ ਜੀ, ਗਲਤ ਹੈਗੀ ਹੈ। ਮੈਂ ਤਿੰਨ ਕੇਸਸ ਦੇ ਵਿੱਚ, ਅਜਨਾਲਾ ਜਿਹੜਾ ਕਿਡਨੈਪਿੰਗ ਮੈਟਰ ਹੈ, ਅਜਨਾਲਾ ਵਾਇਲੈਂਸ ਮੈਟਰ ਹੈ, ਬੀ ਡਿਵੀਜ਼ਨ ਦੇ ਵਿੱਚ ਜਿਹੜੇ ਤਿੰਨ ਮੈਟਰਸ ਨੇ, ਮੈਂ ਅਰਾਊਂਡ ਲਾਸਟ ਈਅਰ ਅਗਸਤ ਵਿੱਚ ਮੈਨੂੰ ਲੱਗਦਾ ਕਿ ਅਸੀਂ ਐਪਲੀਕੇਸ਼ਨ ਮੈਜਿਸਟ੍ਰੇਟ ਕੋਲ ਮੂਵ ਕੀਤੀ ਸੀ। ਉਹਨਾਂ ਨੂੰ ਅਸੀਂ ਕਿਹਾ ਸੀ ਕਿ ਇਹ ਹੁਣ ਜੇਲ੍ਹ 'ਚ ਬੰਦ ਨੇ ਆਲ, ਮਤਲਬ ਭਾਈ ਅੰਮ੍ਰਿਤਪਾਲ, ਦਲਜੀਤ ਸਿੰਘ ਕਲਸੀ, ਗੌਰਵ ਔਜਲਾ, ਜਿੰਨੇ ਵੀ ਹੋਰ ਬੰਦੇ ਨੇ, ਉਹਨਾਂ ਦੇ ਬਿਹਾਫ ਤੇ ਅਸੀਂ ਗਏ ਹਾਂ। ਅਸੀਂ ਕੋਰਟ ਨੂੰ ਕਿਹਾ ਕਿ ਜਿਹੜਾ ਆਰਟੀਕਲ 21 ਹੈ, ਉਹ ਕਹਿੰਦਾ ਸਪੀਡੀ ਟਰਾਇਲ ਹਰ ਬੰਦੇ ਦਾ ਫੰਡਾਮੈਂਟਲ ਰਾਈਟ ਹੈ, ਤੇ ਜਿਹੜੀ ਸਾਡੇ ਖਿਲਾਫ ਪੈਂਡਿੰਗ ਟਰਾਇਲਸ ਨੇ, ਉਹਦੇ ਵਿੱਚ ਚਾਹੇ ਤੇ ਤੁਸੀਂ ਸਾਨੂੰ ਅਰੈਸਟ ਪਾਓ ਕੇ ਅੰਮ੍ਰਿਤਸਰ ਲੈ ਕੇ ਉਹ ਟਰਾਇਲਸ ਨੂੰ ਸ਼ੁਰੂ ਕਰੋ, ਜੇ ਤੁਸੀਂ ਨਹੀਂ ਕਰਨਾ ਚਾਹੁੰਦੇ, ਉਹਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਸ਼ੁਰੂ ਕਰ ਲਓ, ਚਾਹੇ ਸਾਡੇ ਵਕੀਲਾਂ ਦੀ ਹਾਜ਼ਰੀ 'ਚ ਟਰਾਇਲ ਸ਼ੁਰੂ ਕਰੋ, ਪਰ ਇਹਨਾਂ ਨੂੰ ਸਪੀਡੀ ਟਰਾਇਲ ਹੋਣੇ ਚਾਹੀਦੇ ਨੇ। ਉਹਦੇ ਉੱਪਰ ਟਿਲ ਡੇਟ ਕੋਰਟਸ ਨੇ ਅਜੇ ਆਰਡਰ ਪਾਸ ਨਹੀਂ ਕੀਤੇ। ਫਿਰ ਇੱਕ ਕੇਸ ਵਿੱਚ ਸਰਬਜੀਤ ਕਲਸੀ ਜਿਹੜੇ ਨਾਲ ਨੇ ਇਸ ਕੇਸ ਦੇ ਵਿੱਚ, ਉਹ ਹਾਈ ਕੋਰਟ ਗਏ ਕਿ ਮੇਰੀ ਇਹਨਾਂ ਕੇਸਸ ਦੇ ਵਿੱਚ ਅਰੈਸਟ ਹੋਣੀ ਚਾਹੀਦੀ ਹੈ। ਉਹ ਇੱਥੇ ਹਾਈ ਕੋਰਟ ਦੇ ਸਿੰਗਲ ਬੈਂਚ ਜੱਜ ਨੇ ਰਿਜੈਕਟ ਕਰ ਦਿੱਤਾ ਹੈ ਕਿ ਇਹਨਾਂ ਦੀ ਅਰੈਸਟ ਨਹੀਂ ਪਊਗੀ। ਸੋ ਜਿਹੜੀ ਮੈਕਸਿਮਮ ਲੀਗਲ ਜਿਹੜੀ ਤੁਸੀਂ ਰੈਮਡੀ ਲੈ ਸਕਦੇ ਹੋ, ਅਵੇਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇੱਥੇ ਕੋਰਟਸ ਨੇ ਵੀ ਰਿਲੀਫ ਨਹੀਂ ਦਿੱਤੀ ਹੈਗੀ ਤੇ ਨਾ ਹੀ ਸਾਨੂੰ ਦੂਸਰੀ ਸਾਈਡਸ ਤੋਂ ਕੋਈ ਸਟੇਟ ਵਾਲੇ ਪਾਸੋਂ, ਨਾ ਹੀ ਸੈਂਟਰ ਗਵਰਨਮੈਂਟ ਨੇ ਰਿਲੀਫ ਦਿੱਤੀ ਹੈਗੀ ਹੈ।
ਸਰ, ਜੇ ਕੋਈ ਵੀ ਵਿਅਕਤੀ ਇੱਕ ਐਮਪੀ ਦੀ ਸੀਟ ਤੋਂ ਲੜਦਾ ਹੈ ਤੇ ਇਸ ਤੋਂ ਬਾਅਦ ਉਹ ਜਿੱਤ ਜਾਂਦਾ ਹੈ, ਉਸ ਦੇ ਉੱਤੇ NSA ਲੱਗਿਆ ਹੁੰਦਾ ਹੈ, ਉਸ ਨੂੰ ਲੈ ਕੇ ਪੂਰਾ ਕੀ ਕਾਨੂੰਨ ਹੈ?
ਦੇਖੋ, NSA ਲਾਅ ਜਿਹੜਾ ਹੈਗਾ, ਬੇਸਿਕਲੀ ਇਹ ਬ੍ਰਿਟਿਸ਼ ਮੇਡ ਲਾਅ ਹੈ। ਇਹ ਲਾਅ ਬਣਾਇਆ ਸੀ ਇਹਨਾਂ ਨੇ, Defence of Government of India Act 1915 ਬਣਾਇਆ ਸੀ, ਜਿਹਦਾ ਏਮ ਸੀ ਕਿ ਜਿਹੜੇ ਆਜ਼ਾਦੀ ਦੇ ਪਰਵਾਨੇ ਨੇ, ਫਰੀਡਮ ਫਾਈਟਰਸ ਦੀ ਆਵਾਜ਼ ਨੂੰ ਸਨਬ ਕਰਨਾ ਹੈ। ਤੇ ਇਸ ਕਾਨੂੰਨ ਨੂੰ ਇਹਨਾਂ ਨੇ ਐਜ਼ it is adopt ਕਰ ਲਿਆ ਇੰਡੀਅਨ ਸਟੇਟ ਨੇ। ਉਹਨੂੰ ਫਿਰ ਇਹਨਾਂ ਨੇ ਵੱਖੋ ਵੱਖਰੀ ਸ਼ੇਪਸ ਲੈਂਦੇ ਹੋਏ ਪਹਿਲੇ ਇਹਨੂੰ Maintenance of Internal Security Act, ਜਿਹਨੂੰ ਮੀਸਾ ਕਹਿੰਦੇ ਆ, ਉਹਦੇ ਵਿੱਚ ਕਨਵਰਟ ਕਰ ਦਿੱਤਾ ਹੈ। ਜਦੋਂ ਮੀਸਾ ਦੀ ਮਿਸਯੂਜ਼ ਹੋਈ ਤੇ ਜਿਹੜੀ ਬੀਜੇਪੀ ਜਨਤਾ ਪਾਰਟੀ ਦੀ ਗਵਰਨਮੈਂਟ ਬਣੀ ਸੀ 1977 ਚ, ਉਹਨਾਂ ਨੇ ਮੀਸਾ ਨੂੰ ਸਕ੍ਰੈਪ ਕਰ ਦਿੱਤਾ ਹੈ। ਉਸੀ ਡਰੋਕੋਨੀਅਨ ਲਾਅ ਨੂੰ ਇਹਨਾਂ ਨੇ ਨਵਾਂ ਨਾਂ ਦਿੱਤਾ ਨੈਸ਼ਨਲ ਸਿਕਿਉਰਿਟੀ ਐਕਟ। ਇਹ 1980 ਚ ਕਾਂਗਰਸ ਗਵਰਨਮੈਂਟ ਨੇ, ਇੰਦਰਾ ਗਾਂਧੀ ਨੇ ਜਿਹੜੇ ਉਹਦੇ ਪੋਲੀਟੀਕਲ ਵਿਰੋਧੀ ਨੇ, ਉਹਨਾਂ ਦੀ ਆਵਾਜ਼ ਸਨੱਬ ਕਰਨ ਲਈ ਬਣਾਇਆ ਇਹਨੂੰ। ਤੇ ਸੋ ਇਹ ਜਿਹੜਾ NSA act ਹੈਗਾ, ਇਹ against the spirit of the constitution ਹੈਗਾ। ਇਹ ਸਪੈਸ਼ਲ ਐਕਟਸ ਅੰਗਰੇਜ਼ਾਂ ਵਾਂਗੂ ਹੈ। ਇਹ ਹਰ ਬੰਦੇ ਦੀ ਆਵਾਜ਼ ਦਬਾਉਣਾ ਚਾਹੁੰਦੇ ਨੇ ਜਿਹੜਾ ਕੋਈ ਸਟੇਟ ਤੇ ਪੋਲੀਟੀਕਲ ਮਸਲਿਆਂ ਦੇ ਵਿੱਚ ਕੋਈ ਕਿੰਤੂ ਪਰੰਤੂ ਕਰਦਾ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਗਲਾ ਕਦਮ ਰਹੇਗਾ ਕਿ ਜਲਦ ਤੋਂ ਜਲਦ ਇਸ ਮਾਮਲੇ ਦੇ ਉੱਤੇ ਕਾਰਵਾਈ ਹੋਵੇ? ਹਾਈ ਕੋਰਟ ਦਾ ਦੁਬਾਰਾ ਰੁਖ ਕੀਤਾ ਜਾਵੇਗਾ ਜਾਂ ਫਿਰ ਮਾਨਯੋਗ ਸੁਪਰੀਮ ਕੋਰਟ ਜਾਇਆ ਜਾਵੇਗਾ?
ਦੇਖੋ, ਐਡਾ ਵੱਡਾ ਮੈਟਰ ਹੈ, ਸੁਪਰੀਮ ਕੋਰਟ ਨੂੰ ਖੁਦ ਹੀ ਸੋ ਮੋਟੋ ਲੈਣਾ ਚਾਹੀਦਾ। ਅਸੀਂ ਤਾਂ ਸੋਚਦੇ ਹਾਂ ਕਿ ਇਹ ਮੈਟਰ ਫਾਈਲ ਕਰਨ ਵਾਲਾ ਨਹੀਂ ਹੈਗਾ, ਸੁਪਰੀਮ ਕੋਰਟ ਨੂੰ ਸੋ ਮੋਟੋ ਲੈਣਾ ਚਾਹੀਦਾ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਸੋ ਮੋਟੋ ਲੈਣਾ ਚਾਹੀਦਾ ਹੈ ਇਹਦਾ। ਈਵਨ ਜਿਹੜੇ ਸਪੀਕਰ ਨੇ ਪਾਰਲੀਮੈਂਟ ਦੇ, ਲੋਕ ਸਭਾ ਦੇ, ਉਸ ਸਪੀਕਰ ਨੂੰ ਵੀ ਚਾਹੀਦਾ ਹੈ ਕਿ ਤੁਹਾਡਾ ਇੱਕ ਮੈਂਬਰ ਇਲੀਗਲ ਕਸਟਡੀ ਦੇ ਵਿੱਚ ਕਨਫਾਈਨ ਹੈਗਾ ਹੈ, ਉਹਨੂੰ ਇੰਟਰਵੀਨ ਕਰਨਾ ਚਾਹੀਦਾ ਹੈ ਕਿ ਇਹਨੂੰ ਛੁਡਾਉਣ ਲਈ ਅੱਗੇ ਆਉਣਾ ਚਾਹੀਦਾ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਤੇ ਨਾ ਕਿਤੇ ਹਾਲੇ ਤੱਕ ਵੀ ਸਵਾਲਾਤ ਜਾਰੀ ਨੇ, ਪਰ ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਹਾਈ ਕੋਰਟ ਤੋਂ ਬਾਅਦ ਹੁਣ ਸੁਪਰੀਮ ਕੋਰਟ ਨੂੰ ਵੀ ਇਸ ਮਾਮਲੇ ਤੇ ਸੁਮੋਟੋ ਲੈਣਾ ਚਾਹੀਦਾ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹਾਲੇ ਵੀ ਉਹੀ ਸਵਾਲ ਬਣਿਆ ਹੋਇਆ ਹੈ ਕਿ ਕਾਨੂੰਨ ਦੇ ਜ਼ਰੀਏ ਅੰਮ੍ਰਿਤਪਾਲ ਬਾਹਰ ਆਉਣਗੇ ਜਾਂ ਫਿਰ ਨਹੀਂ, ਜਾਂ ਫਿਰ ਦੂਜੇ ਪਾਸੇ ਜਿਵੇਂ ਸਮਾਂ ਦੱਸਿਆ ਜਾ ਰਿਹਾ ਹੈ ਕਿ 60 ਦਿਨਾਂ ਦੇ ਵਿੱਚ ਜੇਕਰ ਓਥ ਨਾ ਲਈ ਗਈ ਤੇ 60 ਦਿਨਾਂ ਤੱਕ ਉਹ ਨਾ ਪ੍ਰੈਜ਼ੈਂਟ ਹੋਏ ਤਾਂ ਕਿਤੇ ਨਾ ਕਿਤੇ ਖਡੂਰ ਸਾਹਿਬ ਦੀ ਸੀਟ ਵੀ ਉਹਨਾਂ ਦੇ ਹੱਥੋਂ ਜਾ ਸਕਦੀ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਕਾਨੂੰਨੀ ਕਾਰਵਾਈ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਬਾਹਰ ਆਉਣਗੇ ਜਾਂ ਫਿਰ ਦੂਜੇ ਪਾਸੇ ਸਟੇਟ ਗਵਰਨਮੈਂਟ ਦੇ ਵੱਲੋਂ ਕੋਈ ਸਹੂਲਤ ਜਾਂ ਫਿਰ ਕਿਸੇ ਤਰ੍ਹਾਂ ਦਾ ਹੁਣ ਤੱਕ ਤਾਂ ਕੋਈ ਸਪੋਰਟ ਨਹੀਂ ਦਿੱਤਾ ਗਿਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਦੇਖਣਾ ਹੋਵੇਗਾ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.